ਹਾਂਜੀ ਪੰਜਾਬੀਓ, ਕੀ ਹਾਲ ਆ? ਈਦ ਮੁਬਾਰਕਾਂ ਵੀਰੇ। ਠੀਕ ਆ, ਸਵੇਰ ਦੇ ਸਾਢੇ ਪੰਜ ਹੋਏ ਨੇ, ਸਾਰੀ ਰਾਤ ਸੁੱਤੇ ਨਹੀਂ ਹੈਗੇ, ਖਾਣਾ ਖੂਣਾ ਬਣਾਉਣ 'ਚ ਲੰਘ ਗਈ ਸਾਰੀ ਰਾਤ। ਤੇ ਹੁਣ ਈਦ ਪੜ੍ਹਨ ਚੱਲੇ ਆ ਬਾਈ, ਠੀਕ ਆ। ਤੇ ਸੋਨੀ ਦਾ ਉਹਦੇ ਮਾਲਕ ਮੁਲਕ ਨਾਲ ਚੱਲਿਆ ਤੇ ਦੋ ਤਿੰਨ ਮੁੰਡੇ ਆਪਣੇ ਉੱਤੇ ਮਸੀਤ 'ਚ ਵੇਟ ਕਰਦੇ ਨੇ। ਠੀਕ ਹੈ ਜੀ। ਈਦ ਮੁਬਾਰਕਾਂ ਸਾਰਿਆਂ ਨੂੰ। ਸਾਰੇ ਲੋਕ ਚੱਲੇ ਨੇ, ਆ ਦੇਖੋ। ਠੀਕ ਹੈ ਜੀ, ਲੋਕ ਸਾਰੇ ਹੌਲੀ ਹੌਲੀ ਜਾ ਰਹੇ ਨੇ। ਸਾਢੇ ਪੰਜ ਹੋਏ ਨੇ ਸਵੇਰ ਦੇ ਜੀ। ਚੰਗਾ ਜੀ, ਓਕੇ, ਮਿਲਦੇ ਆਂ ਜੀ ਫਿਰ। ਆ ਦੇਖੋ ਜੀ, ਲੋਕ ਚੱਲੇ, ਅਰੇ ਹੌਲੀ ਹੌਲੀ ਐਂ ਜਾ ਰਹੇ ਨੇ ਲੋਕ, ਦੇਖੋ। ਆਹ ਆ ਗਈ ਸਾਡੀ ਮਸੀਤ ਜੀ। ਥੋੜ੍ਹੇ ਕੁ ਟਾਈਮ ਨੂੰ ਇੱਥੇ ਪੂਰਾ ਜਾਮ ਲੱਗ ਜਾਣਾ, ਦੇਖਿਓ ਤੁਸੀਂ। ਇਹ ਮਸੀਤ ਹੈ ਜੀ, ਇੱਥੇ ਈਦ ਪੜ੍ਹਨੀ ਆਪਾਂ। ਹਾਂਜੀ ਪੰਜਾਬੀਓ, ਈਦ ਪੜ੍ਹ ਲਈ ਆਪਾਂ, ਈਦ ਮੁਬਾਰਕਾਂ ਸਾਰਿਆਂ ਨੂੰ, ਠੀਕ ਆ। ਤੇ ਆ ਮੀਂਹ ਦੇਖੋ ਕਿੰਨਾ ਆ ਗਿਆ, ਇੱਕ ਲੱਖ ਤੀ ਪੂਰਾ। ਈਦ ਪੜ੍ਹਦੇ ਪੜ੍ਹਦੇ ਮੀਂਹ ਆ ਗਿਆ ਬਾਈ ਜੀ, ਪੂਰਾ ਪਾਣੀ ਪਾਣੀ ਖੜਾ ਦੇਖੋ। ਆਹ ਹਾ ਹਾ ਹਾ, ਦੇਖਿਆ ਜੀ ਨਜ਼ਾਰਾ। ਸਵੇਰ ਦੇ ਸਾਢੇ ਛੇ ਵੀ ਨਹੀਂ ਹੋਏ, ਛੇ ਵੱਜ ਕੇ ਪੰਦਰਾਂ ਮਿੰਟ ਹੋਏ, ਮੀਂਹ ਪੂਰਾ ਜ਼ਬਰਦਸਤ ਪੈ ਰਿਹਾ ਹੈਗਾ। ਬਾਰਿਸ਼ ਹੀ ਬਾਰਿਸ਼ ਹੋਈ ਪਈ ਆ। ਇੱਕ ਲੱਖ ਦੀ ਆਇਆ, ਬਹੁਤ ਤੇਜ਼ ਮੀਂਹ ਆਇਆ, ਹਜੇ ਵੀ ਹਟਦਾ ਨਹੀਂ ਹੈਗਾ, ਮਤਲਬ ਹਜੇ ਵੀ ਪੈਂਦਾ ਜੀ ਪੂਰਾ। ਈਦ ਪੜ੍ਹ ਲਈ ਆਪਾਂ, ਬੰਦੇ ਨੂੰ ਛੱਡਣ ਆਏ ਸੀ ਪਾਕਿਸਤਾਨੀ ਭਰਾ ਨੂੰ, ਮੈਂ ਕਿਹਾ ਚੱਲ ਛੱਡਤਾ, ਠੀਕ ਆ, ਮੀਂਹ ਕਰਕੇ। ਤੇ ਹੁਣ ਆਪਾਂ ਚੱਲੇ ਆਂ ਆਪਦੇ ਬੰਦੇ ਨੂੰ ਚੱਕ ਕੇ ਰੂਮ ਦੇ ਵਿੱਚ ਚੱਲਾਂਗੇ ਫਿਰ। ਠੀਕ ਹੈ ਜੀ, ਚੈਨਲ ਨੂੰ ਕਰ ਲਿਓ ਫੋਲੋ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਵੀਰੇ, ਦੱਬ ਕੇ ਸਪੋਰਟ ਕਰਿਆ ਕਰੋ ਵੀਰ ਬਣ ਕੇ ਯਾਰ, ਮਾੜੀ ਮੋਟੀ ਸ਼ੇਅਰ ਕਰ ਦਿਆ ਕਰੋ। ਠੀਕ ਹੈ ਜੀ, ਓਕੇ ਜੀ, ਧੰਨਵਾਦ।
ਚੌਧਰੀ ਗੱਭੇ ਨੂੰ ਆ ਜਾ, ਬਾਅਦ ਚ ਬਾਲ- ਬੋਲ ਲਈ।
ਹਾਂਜੀ, ਅਸਲਾਮ ਵਾਲੇਕੁਮ ਜੀ, ਈਦ ਮੁਬਾਰਕਾਂ ਵੀਰੇ। ਈਦ ਪੜ੍ਹ ਲਈ ਸਾਰਿਆਂ ਨੇ, ਠੀਕ ਹੈ, ਅਸੀਂ ਘਰ ਨੂੰ ਜਾ ਰਹੇ ਹਾਂ ਹੁਣ।
ਈਦ ਦੀ ਨਮਾਜ਼ ਪੜ੍ਹ ਲਈ ਆ ਭਾਈ ਸਾਰਿਆਂ ਨੇ। ਸਾਰਿਆਂ ਨੂੰ ਈਦ ਮੁਬਾਰਕ, ਭੈਣ ਭਰਾਵਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਈਦ ਮੁਬਾਰਕ।
ਹੂੰ ਸਭ ਨੂੰ ਜੀ, ਸਭ ਨੂੰ ਈਦ ਮੁਬਾਰਕਾਂ।
ਨਮਾਜ਼ ਪੜ੍ਹ ਕੇ
ਮੀਂਹ ਆ ਗਿਆ ਇੱਕ ਉੱਤੋਂ ਦੀ ਪੂਰਾ ਜ਼ਬਰਦਸਤ ਫੁੱਲ।
ਰੂਮ ਤੇ ਚੱਲੇ ਆ, ਜਾ ਕੇ ਉੱਥੇ ਖਾਣੇ ਪੀਣੇ ਆ ਕੁਛ ਮਿੱਠਾ, ਸੇਵੀਆਂ ਸੂਮੀਆਂ ਬਣਾਈਆਂ ਨੇ, ਊਂਠ ਦਾ ਗੋਸ਼ਤ ਬਣਾਇਆ, ਖਾਵਾਂਗੇ ਅੱਜ ਊਂਠ।
ਹਾਂ, ਹੁਣ ਬਾਕੀ ਤੁਹਾਨੂੰ ਦਿਖਾਈ ਦਿੱਤਾ ਹੀ ਛੋਟਾਂ 'ਚ।
ਹਾਂ, ਅੱਜ ਊਂਠ ਬਣੂਗਾ, ਊਂਠ ਚੱਲੂਗਾ।
ਹਾਂ, ਝੂਠ ਚੱਲੂਗਾ।
ਚਲੋ ਮਿਲਦੇ ਆ।
ਠੀਕ ਹੈ ਜੀ।
ਆ ਬਾਹਰ ਦੇਖ ਲਓ, ਮੀਂਹ ਪੈ ਰਿਹਾ, ਹੁਣ ਤਾਂ ਦਿਖਣਾ ਨਹੀਂ ਫਰੰਟ ਕੈਮਰਾ।